ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜੀ ਮਾਲਵਾ ਦੀ ਖਬਰ ਤੇ ਮੈਂ ਹਾਂ ਵਰਿੰਦਰ ਧੂੜੀਆ। ਅੱਜ ਅਸੀਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿਖੇ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਆਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਆਹ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ।
ਸੋ ਜਿਹੜੇ ਆਸੇ ਪਾਸੇ ਬੈਠੇ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ, ਪਹਿਲਾਂ ਵੀ ਆਪਾਂ ਬੇਨਤੀ ਕੀਤੀ ਸੀ, ਜੇ ਤਾਂ ਘਰੋਂ ਐ ਕਹਿ ਕੇ ਆਏ ਆਪੋ ਆਪਣੇ ਪਿੰਡਾਂ 'ਚੋਂ ਵੀ ਅਸੀਂ ਧਰਨੇ ਤੇ ਚੱਲੇ ਆ, ਤਾਂ ਫਿਰ ਧਰਨਾ ਦਾ ਪੰਡਾਲ ਕਿਆ ਭਰਾਵੋ,
ਡੀਸੀ ਦਫ਼ਤਰ ਜੋ ਖੱਬੇ ਸੱਜੇ ਪਾਰਟੀਆਂ ਵੱਲੋਂ ਜੋ ਇੱਥੇ ਨਰੇਗਾ ਮਜ਼ਦੂਰਾਂ ਵੱਲੋਂ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਇੱਥੇ ਧਰਨਾ ਲਗਾਇਆ ਗਿਆ ਹੈ,
ਤੇ ਪੰਡਾਲ ਵਾਲੀ ਕਵਰੇਜ ਜਿਹੜੀ ਅਖਬਾਰਾਂ 'ਚ ਜਾਣੀ ਆ ਵੀ ਇੰਨੀ ਗਿਣਤੀ 'ਚ ਲੋਕ ਆਪਦੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ।
ਜੋ ਕਿ ਕੇਂਦਰ ਸਰਕਾਰ ਵੱਲੋਂ ਨਰਿੰਦਰ ਸਿੰਘ ਮੋਦੀ ਵੱਲੋਂ ਜੋ ਹੜ੍ਹ ਪੀੜਤਾਂ ਲਈ ਸੋਲਾਂ ਸੌ ਕਰੋੜ ਰੁਪਈਆ ਜੋ ਐਲਾਨ ਕੀਤਾ ਗਿਆ ਹੈ, ਉਹਨਾਂ ਦੇ ਵਿੱਚ
ਜਿਹੜੇ ਵੀ ਆਪਾਂ ਆਸੇ ਪਾਸੇ ਕੰਧਾਂ ਨਾਲ ਲੱਗ ਕੇ ਬੈਠੇ ਆ, ਉਹ ਅਖਬਾਰ ਆਪਣੀ ਖਬਰ ਤੇ ਕਵਰ ਨਹੀਂ ਹੋਣੀ, ਤੇ ਆਪਣਾ ਇਕੱਠ ਆ ਜਿਹੜਾ ਉਹ ਤੁਹਾਡੇ ਕੰਧਾਂ ਨਾਲ ਬਹਿਣ ਦੀ ਵਜ੍ਹਾ ਨਾਲ ਘੱਟ ਦਿਸੂਗਾ।
ਜੋ ਗਰੀਬਾਂ ਦੇ ਲਈ, ਜੋ ਗਰੀਬਾਂ ਦੇ ਮਕਾਨ ਡਿੱਗੇ ਹੈ, ਜੋ ਪਾਣੀ ਦੀ ਮਾਰ ਹੇਠ ਗਰੀਬ ਆਏ ਆ, ਉਹਨਾਂ ਵਾਸਤੇ, ਗਰੀਬਾਂ ਵਾਸਤੇ ਕੋਈ ਐਲਾਨ ਨਹੀਂ ਕੀਤਾ ਗਿਆ, ਨਾ ਹੀ ਪੰਜਾਬ ਸਰਕਾਰ ਵੱਲੋਂ ਕੋਈ ਐਲਾਨ ਕੀਤਾ ਗਿਆ ਇਹਨਾਂ ਗਰੀਬ ਵਰਗ ਵਾਸਤੇ।
ਸੋ ਇਸ ਵਾਸਤੇ ਬੇਨਤੀ ਆ ਭਰਾਵੋ ਵੀ ਆਪਾਂ ਜਿਹੜਾ ਇਕੱਠ ਆ ਇਹ ਖਬਰਾਂ ਰਾਹੀਂ ਸਾਡੇ ਮੀਡੀਆ ਵਾਲੇ ਸਾਥੀ ਆਏ ਆ, ਇਹ ਖਬਰਾਂ 'ਚ ਜਿਹੜਾ ਇਕੱਠ ਆ ਉਹ ਦਿਖਣਾ ਚਾਹੀਦਾ।
ਜਿਨ੍ਹਾਂ ਦੇ ਮਕਾਨ ਡਿੱਗੇ ਹੈ, ਉਹਨਾਂ ਵਾਸਤੇ ਕੋਈ ਵੀ ਰਾਹਤ ਫੰਡ ਜੋ ਇਹਨਾਂ ਦੋਵਾਂ ਸਰਕਾਰਾਂ ਨੇ ਕੋਈ ਐਲਾਨ ਨਹੀਂ ਕੀਤਾ ਗਿਆ।
ਔਰ ਤੁਸੀਂ ਦੇਖੋ
ਅੱਜ ਇਸ ਸਬੰਧ ਵਿੱਚ ਨਰੇਗਾ ਮਜ਼ਦੂਰ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਡੀਸੀ ਦਫ਼ਤਰ ਸ੍ਰੀ ਮੁਕਤਸਰ ਸਾਹਿਬ ਵਿਖੇ ਜੋ ਇੱਕ ਬਹੁਤ ਵੱਡਾ ਵਿਸ਼ਾਲ ਧਰਨਾ ਲਗਾਇਆ ਗਿਆ।
ਭੈਣਾਂ ਅੱਗੇ ਬੈਠੀਆਂ ਇਸ ਕੱਲੀ ਚਾਦਰਾਂ ਵਾਲੀ ਛਾਂ ਥੱਲੇ, ਪਰ ਆਪਾਂ ਨੂੰ ਐਂ ਲੱਗਦਾ ਵੀ ਚਾਦਰਾਂ ਵਾਲੀ ਛਾਂ ਜਿਹੜੀ ਇਹ ਘੱਟ ਆ, ਅਸੀਂ ਤਾਂ ਦਰਖਤ ਵਾਲੀ ਛਾਂ ਥੱਲੇ ਬੈਠੇ ਹਾਂ। ਸੋ ਬੇਨਤੀ ਆ ਵੀ ਪੰਡਾਲ ਆਪਣਾ ਖਾਲੀ ਦਿਖ ਰਿਹਾ।
ਆ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੋ ਡੀਸੀ ਦਫ਼ਤਰ ਵਿਖੇ ਜੋ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ, ਨਰੇਗਾ ਯੂਨੀਅਨ ਵੱਲੋਂ ਜੋ ਧਰਨਾ ਲਗਾਇਆ ਗਿਆ ਹੈ।
ਕਿਸਾਨੀ ਘੋਲ ਮੌਕੇ ਗੋਦੀ ਮੀਡੀਆ ਐਵੇਂ ਹੀ ਕਰਦਾ ਰਿਹਾ ਵੀ ਜਿੱਥੇ ਉਹਨਾਂ ਨੂੰ ਖਾਲੀ ਜਾਂ ਡੱਬ ਦੀਦਾ ਸੀ ਉੱਥੇ ਦੀ ਕਵਰੇਜ ਦਿਖਾ ਕੇ ਲੋਕਾਂ ਨੂੰ ਦਿਖਾਉਂਦੇ ਸੀ ਵੀ ਆਹ ਦੇਖੋ ਜੀ ਉੱਥੇ ਦਾ ਧਰਨਾ ਉੱਜੜ ਗਿਆ, ਉੱਥੇ ਦਾ ਖਿੰਡ ਗਿਆ, ਉੱਥੇ ਦਾ ਪੰਡਾਲ ਖਾਲੀ ਪਿਆ।
ਤੁਹਾਨੂੰ ਜਥੇਬੰਦੀਆਂ ਦੇ ਆਗੂਆਂ ਨਾਲ ਗੱਲਬਾਤ ਕਰਾਵਾਂਗੇ ਕਿ ਕੀ ਗੱਲਬਾਤ ਹੈ, ਕਿਉਂ ਅੱਜ ਏਡੇ ਵੱਡੇ ਇਕੱਠ ਨਾਲ ਤੁਸੀਂ ਧਰਨਾ ਲਗਾਇਆ।
ਇਸ ਵਾਸਤੇ ਪੰਡਾਲ ਦਾ ਕੋਈ ਵੀ ਡੱਬ ਖਾਲੀ ਦਿਸਣਾ ਨਹੀਂ ਚਾਹੀਦਾ, ਨਹੀਂ ਤਾਂ ਸਰਕਾਰੀ ਸਰਕਾਰ ਦੇ ਪੱਖੀ ਜਿਹੜੇ ਚੈਨਲ ਜਾਂ ਕੋਈ ਮੀਡੀਆ ਵਾਲੇ
ਬਸ ਥੋੜ੍ਹੀ ਦੇਰ ਬਾਅਦ ਤੁਹਾਨੂੰ ਅਸੀਂ ਜਥੇਬੰਦੀਆਂ ਨਾਲ ਗੱਲਬਾਤ ਕਰਾਵਾਂਗੇ।
ਮਿਲਣਾ ਸੀ ਜ਼ਰੂਰ ਜਿੱਤ ਲੜਨ ਵਾਲਿਆਂ ਦੀ। ਲੋਕ ਏਕਤਾ ਜਿੰਦਾਬਾਦ।
ਉਹ ਸਾਂਝਾ ਕਰਨਗੇ ਮਨਰੇਗਾ ਵਰਕਰ ਯੂਨੀਅਨ ਦੇ ਪੰਮੀ ਵਾਲੇ ਦੇ ਸਾਥੀ ਸੁਖਦੇਵ ਸਿੰਘ। ਜਿੰਦਾਬਾਦ, ਮਜ਼ਦੂਰਾਂ ਦਾ ਏਕਾ, ਸਾਂਝਾ ਮੋਰਚਾ ਜਿੰਦਾਬਾਦ, ਮਜ਼ਦੂਰ ਮੋਰਚਾ ਜਿੰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਇੱਕ ਗੀਤ ਹੈ, ਨੀਲੇ ਪੀਲੇ ਕਾਰਡ ਤੇਰੇ ਪੱਲੇ ਰਹਿ ਗਏ, ਨਾਰੇ ਦੇਗੀ ਇੰਦਰਾ ਬੀਬੀ ਤੁਹਾਡੇ ਸਾਹਮਣੇ ਰੱਖੂੰਗਾ, ਸਰਦਾਰ ਭਗਤ ਸਿੰਘ ਨੂੰ ਪੇਸ਼ ਕਰੂੰਗਾ। ਪਹਿਲੀ ਵਾਰ ਬਾਬਾ ਬੰਦਾ ਸਿੰਘ ਬਹਾਦਰ, ਚਾਲੀ ਮੁਕਤਿਆਂ ਦੀ ਧਰਤੀ, ਇਸ ਧਰਤੀ ਦੇ ਉੱਤੇ ਜੰਗ ਜਿੱਤ ਕੇ ਅੱਜ ਸਾਨੂੰ ਸਿੰਘ ਅਖਬਾਰ ਦਾ ਮਾਣ ਮਿਲਿਆ, ਸਾਨੂੰ ਜਿਉਣ ਦਾ ਮਾਣ ਮਿਲਿਆ। ਲਓ, ਮੈਂ ਉਸ ਵੇਲੇ ਦੀ ਗੱਲ ਹੈ, ਕਿਉਂਕਿ ਅਸੀਂ ਯੋਧਿਆਂ ਨੂੰ ਯਾਦ ਕਰਾਂਗੇ, ਅਸੀਂ ਯੋਧਿਆਂ ਦੇ ਨਾਂ ਦੇ ਹੌਸਲੇ ਸਾਡੇ ਬੁਲੰਦ ਰਹਿੰਦੇ ਆ। ਬਾਬਾ ਬੰਦਾ ਸਿੰਘ ਬਹਾਦਰ ਜੀ, ਉਹ ਜੋ ਬਿਪਤਾ ਕੌਮ ਤੇ ਪੈ ਜਾਂਦੀ ਤੇ ਹਾਸੇ ਹਾਸੀ ਕੌਮ ਸੀਨੇ ਨਾਲ ਨਾਲ ਲੈ ਕੇ ਕਲਗੀ ਤਾਤੋ ਥਾਪੜਾ ਕੜਾ ਕੱਚ ਲਿਆ। ਆਦਰ ਬਣ ਗਿਆ ਹੋ ਲਿਆ ਮਾਦੋ ਨਾ ਬਦਲਾ। ਸੱਜਾ ਨਿਗਾਰੇ ਲਾਵੇ ਸ੍ਰੀ ਸਾਹਿਬ ਦੇ ਖੰਡੇ। ਉਹ ਮੁਗਲਾਂ ਦੇ ਸੱਤਰ ਲੱਖ ਦੇ ਔਰ ਕੌਣ ਹਾਲ ਦੇ ਸਿੰਘ ਰਹੇ ਜਕਾਰੇ ਲਾਵੇ ਪਈਆਂ ਭਾਜਰਾ ਖਾਨ ਜੀਵ ਨੂੰ ਹੋ ਗਿਆ ਸੁੱਚਾ। ਸੂਬਾ ਦੀ ਜਾਨ ਮੁੱਠੀ ਦੇ ਵਿੱਚ ਆ ਖੜਕਾਏ ਨੇ ਦੇਵ ਤਰੀਕੇ ਵਾਲਿਆ, ਉਹ ਦਿੱਤਾ ਕਿਲਾ ਹੰਕਾਰ ਦਾ ਤਾ। ਉਹ ਰਹਿੰਦੀਆਂ ਹੋ ਜੱਗ ਵਿੱਚ ਉਹ ਬੰਦਿਆਂ ਤੇਰੀਆਂ, ਰਹਿੰਦੀਆਂ ਹੋ ਮਰਦਾ ਤੇ। ਉਹ ਸੌ ਖਾ ਕੇ ਆਪਣੀ ਮਿੱਟੀ ਦੀ, ਉਹ ਸੌ ਖਾ ਕੇ ਆਪਣੀ ਮਿੱਟੀ ਦੀ, ਆਪਣਾ ਦੇਸ਼ ਅਜੇ। ਮੇਰੀਆਂ ਭੈਣਾਂ ਮੈਨੂੰ ਮਾਣ ਕਰਕੇ ਗਈਆਂ, ਸਰਦਾਰ ਭਗਤ ਸਿੰਘ ਦੀ ਵਾਰ ਪੇਸ਼ ਕਰਨ ਲੱਗਿਆ। ਸੱਚੇ ਪਾਤਸ਼ਾਹ ਜਿਹੜੇ ਘਰਾਂ ਦੇ ਵਿੱਚੋਂ ਇਹ ਆਪਦੀ ਮਿਹਨਤ ਦੇ ਵਿੱਚੋਂ ਇਹ ਖਜ਼ਾਨੇ ਵਿੱਚੋਂ ਮਾਇਆ, ਉਹ ਖਜ਼ਾਨੇ ਭਰਪੂਰ ਰੱਖੇ। ਸਾਡੀ ਯੂਨੀਅਨ ਵਾਧੇ ਰਹਿਣਾ ਸੀ, ਇਨਕਲਾਬੀ ਲਿਆ ਕੇ ਰਹੀਏ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਚ ਜਾਣ, ਹੋਰ ਬਚਾਉਣ ਵਾਸਤੇ। ਆ ਜਾ ਵੀਰ ਭਗਤ ਸਿੰਘ ਤੂੰ ਆਪਣੀ ਵੇਖ ਆਜ਼ਾਦੀ ਆ ਕੇ, ਆ ਜਾ ਵੀਰ ਭਗਤ ਸਿੰਘ ਤੂੰ ਆਪਣੀ ਵੇਖ ਆਜ਼ਾਦੀ ਆ ਕੇ। ਕੌਣ ਲਹਾ ਕੇ ਆ ਜਾ ਵੀਰ ਭਗਤ ਸਿੰਘ ਤੂੰ ਆਪਣੀ ਵੇਖ ਆਜ਼ਾਦੀ ਆ ਕੇ। ਜਿਹੜੇ ਤਗੜੇ ਲੋਕ ਆ ਜਾਂ ਸਾਡੇ ਵਿੱਚੋਂ ਸਰਦੇ ਲੋਕ ਹੈ, ਇੱਕ ਗਰੀਬ ਘਰ ਦੀ ਧੀ ਵਿਆਹੁਣੀ ਹੁੰਦੀ ਹੈ, ਉਹਦੇ ਵਿੱਚ ਕੀ ਅਸੀਂ ਦਾਜ ਮੰਗਦੇ ਆ, ਉਹ ਦਾਜ ਦੀ ਵੀ ਤੁਹਾਨੂੰ ਮੈਂ ਗੱਲ ਦੱਸਣ ਲੱਗਾ।
ਉਹ ਕੰਨਿਆਂ ਦੇ ਦੋਸ਼ੀ ਵੀਰੋ ਵਿੱਚ ਕੁੱਖ ਦੇ ਮਰਦੀ।
ਕਾ ਜਿੰਦਾਬਾਦ! ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਬਾਰਿਸ਼ ਨਾਲ ਢਹਿ ਢੇਰੀ ਹੋਏ ਮਕਾਨਾਂ ਦਾ ਮੁਆਵਜ਼ਾ ਦਿਓ। ਬਾਰਿਸ਼ ਨਾਲ ਢਹਿ ਢੇਰੀ ਹੋਏ ਮਕਾਨਾਂ ਦਾ ਮੁਆਵਜ਼ਾ ਦਿਓ। ਬਾਲੇ ਬੱਤਿਆਂ ਵਾਲੇ ਬ- ਮਕਾਨਾਂ ਦਾ ਮੁਆਵਜ਼ਾ ਦਿਓ। ਘਰ ਪਾਉਣ ਵਾਸਤੇ ਪੰਜ ਲੱਖ ਰੁਪਏ ਦੀ ਗ੍ਰਾਂਟ ਦਿਓ। ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਅਸੀਂ ਜਿਹੜੇ ਮੁੱਦਾ ਰੁੜ ਗਏ ਪਸ਼ੂ, ਉਹਨਾਂ ਦਾ ਅਸੀਂ ਮੁਆਵਜ਼ਾ ਦੇਵਾਂਗੇ। ਜਿਹੜੇ ਘਰ ਨੁਕਸਾਨ ਹੋ ਗਿਆ, ਉਹਨਾਂ ਦਾ ਮੁਆਵਜ਼ਾ ਦੇਵਾਂਗੇ। ਉਹ ਕਿਸਾਨੀ ਦੇ ਤੌਰ ਤੇ ਉਹ ਕਹਿ ਰਿਹਾ ਕਿ ਕਿਸਾਨਾਂ ਨੂੰ ਆਹ ਕੁਝ ਦੇਵਾਂਗੇ, ਪਰ ਇਹਦੀ ਜ਼ਬਾਨ ਸਰ ਜੇ।
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦਿਓ। ਹੜ੍ਹਾਂ ਨਾਲ ਹੋਏ ਮਜ਼ਦੂਰਾਂ ਦੇ ਨੁਕਸਾਨ ਦਾ ਮੁਆਵਜ਼ਾ ਲੈ ਕੇ ਰਹਾਂਗੇ। ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ!
ਸੋ ਸਾਥੀਓ, ਕੁੱਲ ਹਿੰਦ ਮਜ਼ਦੂਰ ਯੂਨੀਅਨ ਦੇ ਮੀਤ ਸਕੱਤਰ ਤੋਤਾ ਸਿੰਘ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਹੋਈਏ ਤਾਂ ਇੱਕ ਮੁੱਠੀ 'ਚ ਵੱਜ ਜਾਂਦੇ ਆ। ਮੈਂ ਇੱਕ ਨਾਰਾ ਲਾਉਂਗਾ, ਸਾਂਝਾ ਮੋਰਚਾ। ਨਹੀਂ, ਗੱਲ ਨਹੀਂ। ਸਾਂਝਾ ਮੋਰਚਾ। ਹੁਣ ਬੋਲੂਗਾ ਸੂਬਾ ਕਮੇਟੀ। ਇਹ ਉਹਨਾਂ ਦੀ ਦੇਣ ਆ, ਸੂਬਾ ਕਮੇਟੀ ਜਿਹੜੇ ਬਹਿੰਦੇ ਆ। ਤੁਹਾਨੂੰ ਪਤਾ ਪਿੰਡਾਂ ਵਿੱਚ, ਮੈਂ ਕੀ ਗੱਲ ਕਰੂੰਗਾ, ਹੋਰ ਮੁੱਦੇ ਤੇ ਮੈਂ ਗੱਲ ਨਹੀਂ ਕਰਦਾ। ਸਾਡੇ ਚਾਰ ਚਾਰ ਸੌ ਮਜ਼ਦੂਰ ਜਾਂਦੇ ਆ। ਆ ਜਿੰਨੇ ਕੁ ਆਪਾਂ ਬੈਠੇ ਆ, ਇੱਕ ਪਿੰਡ ਦੇ ਮਜ਼ਦੂਰ ਹੀ ਆ। ਉਹ ਅਸੀਂ ਆਪਾਂ ਆਉਣ ਲੱਗ ਜਾਓ ਤੇ ਪੰਜ ਸੌ ਬੰਦਾ ਆ ਜਾਊਗਾ, ਤੇ ਜੇ ਆਪਾਂ ਤੇ ਹਜ਼ਾਰ ਬੰਦਾ।
ਉੱਥੇ ਤਾਂ ਹੁਣ ਜ਼ਿਮੀਂਦਾਰ ਆਪ ਹੀ ਡੁੱਬੇ ਪਏ ਤੇ ਮਜ਼ਦੂਰ ਦੀ ਦੀ ਕਰਦਾ ਸੀ, ਉਹਦੀ ਮਾਤਾ ਝਾੜੂ ਫੇਰਦੀ ਸਕੂਲੇ, ਉਹ ਕਿੱਡੀ ਅੱਜ ਜਿਹੜੀ ਚੁੱਕਣੀ ਚਾਹੀਦੀ ਉਹਨੂੰ। ਇਹ ਸਭ ਨਿਕੰਮੇ ਨੇ। ਇਸ ਲਈ ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ। ਹੁਣ ਸਾਡੇ ਸਰਦਾਰ ਜਸਵਿੰਦਰ ਸਿੰਘ।
ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਆਗੂ ਕਾਕਾ ਸਿੰਘ ਖੁੰਡੇ ਹਲਾਲ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਪੰਜਾਬ ਖੇਤ ਮਜ਼ਦੂਰ ਸਭਾ ਦੇ ਜ਼ਿਲ੍ਹੇ ਦੇ ਆਗੂ, ਜ਼ਿਲ੍ਹਾ ਪ੍ਰਧਾਨ ਤੇ ਸੂਬਾ
ਕਾਰਨ ਜਿੱਥੇ ਕਿਸਾਨੀ ਪ੍ਰਭਾਵਿਤ ਹੋਈ ਨੇ, ਕਿਸਾਨੀ ਦਾ ਵੱਡਾ ਨੁਕਸਾਨ ਹੋਇਆ ਹੈ, ਪਰ ਅਸੀਂ ਤਾਂ ਪਹਿਲਾਂ ਹੀ ਬੇਜ਼ਮੀਨੇ ਨੇ, ਪਹਿਲਾਂ ਹੀ ਜ਼ਮੀਨਾਂ ਹੈ ਨਹੀਂ। ਪਹਿਲਾਂ ਅੱਜ ਜਦੋਂ ਵੀ ਅਸੀਂ ਦੇਖਦੇ ਹਾਂ ਕਿ ਸਾਡੇ ਮਜ਼ਦੂਰਾਂ ਦੀ ਕਿਤੇ ਚਰਚਾ ਨਹੀਂ ਚੱਲ ਰਹੀ, ਕਿਤੇ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਕਰ ਰਿਹਾ, ਕਿ ਨਹੀਂ ਉਹਨਾਂ ਨੂੰ ਕੋਈ ਰੋਕਦਾ ਨਹੀਂ, ਉਹਨਾਂ ਨੂੰ ਸਮਾਂ ਕੁਰਸੀ ਤੇ ਆਪ ਆ ਕੇ ਆਉਂਦੇ ਆ। ਸਾਡੇ ਬੰਦੇ ਘੰਟਾ ਘੰਟਾ ਉਡੀਕੀ ਜਾਂਦੇ ਵੀ ਕਦੋਂ ਸਾਹਿਬ ਜੀ ਘੰਟੀ ਖੜ
ਨਾ ਉਹਨਾਂ ਨੂੰ ਕੋਈ ਤੰਬੂ ਕਾਗਜ਼ ਮਿਲਦਾ। ਅਸੀਂ ਇਹ ਗੱਲ ਮੰਗ ਮੰਗਦੇ ਹਾਂ।
ਮੈਂ ਕਈ ਪਿੰਡਾਂ ਦੇ ਵਿੱਚ, ਤਿੰਨ ਚਾਰ ਪਿੰਡਾਂ ਦੇ ਵਿੱਚ ਸਰਵਾ ਕੀਤਾ। ਦਿਲਬਾਗ ਸਿੰਘ ਸੁਹਾਗ ਮੇਰੇ ਨਾਲ ਹੈ।
ਯੂਨੀਅਨ ਜਿੰਦਾਬਾਦ। ਸਾਡਾ ਹੱਕ ਇੱਥੇ ਹੀ ਰੱਖ, ਸਾਡਾ ਹੱਕ
ਇੱਥੇ ਹੀ ਰੱਖ।
ਨਰੇਗਾ ਮਜ਼ਦੂਰ ਯੂਨੀਅਨ ਜਿੰਦਾਬਾਦ। ਸਾਂਝਾ ਮੋਰਚਾ ਜਿੰਦਾਬਾਦ।
ਕਣਕ ਮਸ਼ੀਨ ਕੱਟ ਦਿੰਦੀ ਹੈ ਤੇ ਅਸੀਂ ਮਜ਼ਦੂਰ ਕਿੱਧਰ ਜਾਈਏ?
ਦੀ ਉਸਾਰੀ ਲਈ ਪੰਦਰਾਂ ਲੱਖ ਦੀ ਗ੍ਰਾਂਟ ਦਿਓ। ਹੜ੍ਹਾਂ 'ਚ ਜਾਨਾਂ ਗਵਾਉਣ ਵਾਲੇ ਮਜ਼ਦੂਰ ਪਰਿਵਾਰਾਂ ਨੂੰ ਪੱਚੀ ਲੱਖ ਰੁਪਇਆ ਪ੍ਰਤੀ ਪਰਿਵਾਰ ਮੁਆਵਜ਼ਾ ਦਿਓ। ਹੜ੍ਹਾਂ ਬਾਰਿਸ਼ਾਂ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਲੈ ਕੇ ਰਹਾਂਗੇ। ਹੜ੍ਹਾਂ ਮੌਕੇ ਹੋਏ ਰੁਜ਼ਗਾਰ ਉਜਾੜੇ ਦਾ ਮਜ਼ਦੂਰਾਂ ਨੂੰ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਪਰਿਵਾਰ ਮੁਆਵਜ਼ਾ ਦਿਓ। ਹੜ੍ਹਾਂ ਨਾਲ ਟੁੱਟੀਆਂ ਕੰਮ ਕਰਨ ਦੇ ਹਰਜੀਤ ਸਿੰਘ, ਸੌਰੀ, ਜਸਵਿੰਦਰ ਸਿੰਘ ਵੱਟੂ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ
ਭੈਣਾਂ ਭਰਾ ਪਿੰਡਾਂ ਦੇ ਵਿੱਚੋਂ, ਕਿਉਂਕਿ ਆਪਾਂ ਸਾਰੇ ਜਾਣਦੇ ਆ ਕਿ ਤੁਰਤ ਸਾਰੇ ਪੰਜਾਬ ਦੇ ਅੰਦਰ ਜਿਹੜੇ ਆਪਾਂ ਗਿਆਰਾਂ ਬਾਰਾਂ ਦੇ ਧਰਨੇ ਕਿਉਂ ਰੱਖੇ ਆ, ਕਿਉਂਕਿ ਬੇਈਮਾਨ ਸਰਕਾਰ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸੱਤਾ ਦੇ ਦਾ ਕਰਕੇ ਤੇ ਉਹ ਸੱਤਾ ਦੇ ਉੱਤੇ ਜਿਹੜੀ ਕਾਬਜ਼ ਹੋਈ ਆ, ਤੇ ਜਿੰਨੇ ਲਾਠੀ ਚਾਰਜ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਕੀਤੇ ਆ, ਮੈਡਮ ਵੀ ਆਪਾਂ ਅੰਕੜੇ ਕੱਢੀਏ ਤਾਂ ਅੱਜ ਤੱਕ ਇਹ ਕਿ ਸਰਕਾਰ ਨੇ ਲਾਠੀ ਚਾਰਜ ਨਹੀਂ ਸੀ ਕਿਸੇ ਮਜ਼ਦੂਰਾਂ ਜਾਂ ਕਿਸਾਨਾਂ ਤੇ ਕੀਤੇ। ਅੱਠ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੜ੍ਹ ਆਏ ਆ, ਉੱਥੇ ਬਹੁਤ ਲੋਕਾਂ ਦੇ ਘਰੋਂ ਬੇਘਰ ਹੋਏ ਆ ਤੇ ਜਾਨਾਂ ਵੀ ਲੋਕਾਂ ਦੀਆਂ ਗਈਆਂ, ਪਰ ਡੰਗਰ ਜਿਹੜੇ ਮਾਲ ਡੰਗਰ ਵੀ ਉੱਥੇ ਬਹੁਤ ਵੱਡਾ ਨੁਕਸਾਨ ਹੋਇਆ ਜਿਹੜਾ ਉੱਥੇ ਮੈਂ ਵੇਖ ਰਿਹਾ ਸੀ ਕੱਲ੍ਹ ਹੀ ਵੀਡੀਓ, ਕਿਉਂਕਿ ਉੱਥੇ ਲੋਕ ਬਿਮਾਰੀ ਦੇ ਨਾਲ ਪਿੰਡਾਂ ਰੁਪਈਆਂ ਦੇ ਵਾਅਦੇ ਕੀਤੇ ਭੈਣੋ ਭਰਾਓ, ਪਰ ਉੱਥੇ ਕਿਸੇ ਨੇ ਵੀ ਇਹ ਦਾਅਵੇ ਨਾਲ ਨਹੀਂ ਕਿਹਾ ਵੀ ਅਸੀਂ ਦੇਵਾਂਗੇ ਕਿਤੇ। ਪਰ ਜਿਹੜੇ ਦਾਨੀ ਸੱਜਣ, ਜਿਹੜੇ ਸਾਡੇ ਭੈਣਾਂ ਭਰਾ ਉੱਥੇ ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਪਿੰਡਾਂ ਦੇ ਦੋ ਤਿੰਨ ਦਿਨ ਪਹਿਲਾਂ ਜਿਹੜਾ ਬਿਆਨ ਦਿੱਤਾ ਆ, ਤੁਸੀਂ ਅਖਬਾਰ ਪੜ੍ਹ ਕੇ ਵੇਖੋ, ਕਿਸੇ ਵੀ ਅਖਬਾਰ ਦੇ ਵਿੱਚ ਜ਼ਿਕਰ ਨਹੀਂ ਗਿਆ ਵੀ ਮਜ਼ਦੂਰਾਂ ਨੂੰ ਜਿਹੜਾ ਅਸੀਂ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਨਾਲ ਮਜ਼ਦੂਰਾਂ ਦਾ ਵੀ ਨੁਕਸਾਨ ਹੋਇਆ। ਬਰਸਾਤ ਦੇ ਨਾਲ ਜਿਹੜੇ ਸਾਡੇ ਮਜ਼ਦੂਰਾਂ ਭੈਣਾਂ ਭਰਾਵਾਂ ਦੇ ਕੱਚੇ ਮਕਾਨ ਸੀਗੇ, ਉਹ ਢਹਿ ਢੇਰੀ ਹੋ ਗਏ ਜਾਂ ਕੱਚੀਆਂ ਕੰਧਾਂ ਸੀਗੀਆਂ, ਨੁਕਸਾਨ ਹੋਇਆ, ਉਹ ਮਜ਼ਦੂਰਾਂ ਨੂੰ ਦੇਵਾਂਗੇ। ਪਰ ਭੈਣੋ ਭਰਾਵੋ, ਇਹ ਸਿੱਖਣ ਵਾਲੀ ਗੱਲ ਹੈ ਵੀ ਇਹ ਲਾਲ ਝੰਡਾ ਤੁਹਾਡੀ ਰਾਖੀ ਕਰਦਾ। ਭੈਣੋ ਭਰਾਵੋ, ਸਾਡੇ ਬਜ਼ੁਰਗ ਵੀ ਤੁਸੀਂ ਬੈਠੇ ਹੋ, ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਲੋਕਾਂ ਨੂੰ ਰੌਲਾ ਪਾਉਂਦੇ ਰਹੇ, ਲਾਕਡਾਊਨ ਲੱਗ ਗਿਆ ਸੀਗਾ, ਆਪ ਨਹੀਂ ਕੀਤਾ। ਕਈ ਆ ਸਾਡੇ ਇੱਧਰਲੇ ਪਿੰਡ ਆ, ਮੁਕਤਸਰ ਏਰੀਏ ਦੇ ਜਿਹੜੇ ਥੱਲੇ ਵਾਲੇ ਪਿੰਡ ਆ, ਉਹਨਾਂ ਪਿੰਡਾਂ ਦੇ ਵਿੱਚ ਕਈ ਕੰਪਨੀਆਂ ਘਰਾਂ ਦੇ ਵਿੱਚੋਂ ਧੱਕੇ ਨਾਲ ਸਮਾਨ ਵੀ ਲੈ ਗਈਆਂ ਚੱਕ ਕੇ। ਸਾਡੇ ਕੋਈ ਵਾਸ਼ਿੰਗ ਮਸ਼ੀਨ ਸੀ, ਕੋਈ ਫਰਿੱਜ ਸੀਗੀ, ਇਹ ਬੜੀ ਭੈਣੋ ਭਰਾਵੋ ਮੰਦਭਾਗੀ।
ਬੰਦ ਕੀਤੇ ਕੰਮ ਚਾਲੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਢੱਠੇ ਹੋਏ ਮਕਾਨਾਂ ਦਾ ਮੁਆਵਜ਼ਾ ਦਿਓ। ਪੰਜਾਬ ਸਰਕਾਰ ਮੁਰਦਾਬਾਦ।
ਸਮੇਂ ਬਾਰੇ ਜਿਹੜਾ ਇਹ ਡਰਾਮੇ ਖੇਡਣ ਜਾ ਰਹੀ ਆ, ਚੌਂਤੀ ਐਮਐਲਏ ਜਿਹੜੇ ਪੈਂਤੀ ਛੱਤੀ ਐਮਐਲਏ ਜਿਹੜੇ ਮਜ਼ਦੂਰਾਂ ਤੋਂ ਗਏ, ਜਿਹੜੇ ਤੁਹਾਡੇ ਹੱਕ 'ਚ ਹਜੇ ਤੱਕ ਵੀ ਕੱਲਾ ਇਹ ਨਾ ਸੋਚਣ, ਤੁਹਾਡੇ ਜਿਹੜੇ ਮਕਾਨ ਆ ਹਰ ਪਿੰਡ ਦੇ ਵਿੱਚ ਲੋਕਾਂ ਦੇ ਲੈ ਪਸ਼ੂਆਂ ਦੇ ਪੱਠੇ ਮਰ ਗਏ, ਇਹ ਨਾ ਸੋਚਣ ਵੀ ਅੱਠ ਜ਼ਿਲ੍ਹਿਆਂ 'ਚ ਹੀ ਜ਼ਿਆਦਾ ਨੁਕਸਾਨ ਹੈ, ਸਾਰੇ ਪੂਰੇ ਦੇ ਪੂਰੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਮਜ਼ਦੂਰ ਦਾ, ਕਿਸਾਨ ਦਾ ਤਾਂ ਜਾਊਗਾ। ਸਾਡੇ ਨੂੰ ਤਾਂ ਭਾਵੇਂ ਪੰਜਾਹ ਹਜ਼ਾਰ ਦੇ ਦੇਵੇ, ਸਾਨੂੰ ਵੀ ਘਰ ਮਗਰ ਦੇਵੇ ਪੈਸੇ ਮਜ਼ਦੂਰਾਂ ਨੂੰ। ਅੱਜ ਸਾਨੂੰ ਲੋੜ ਆ ਰਾਸ਼ਨ ਦੀ, ਤਾਂ ਲੋਕਡਾਊਨ ਹੋਊ, ਸਾਨੂੰ ਰਾਸ਼ਨ ਅੱਜ ਵੰਡਿਆ ਜਾਵੇ।
ਪ੍ਰਧਾਨ ਉਹ ਸਾਥੀ ਨਾਲ ਲੈ ਕੇ ਇੱਥੇ ਪਹੁੰਚਿਆ। ਇਸ ਗੱਲ ਦੀ ਮੈਂ ਜਥੇਬੰਦੀਆਂ ਤੋਂ ਮਾਫੀ ਚਾਹੁੰਦਾ। ਔਰ ਅਸੀਂ ਸਾਰੀਆਂ ਜਥੇਬੰਦੀਆਂ, ਇਹ ਜਦੋਂ ਸਰਕਾਰ ਬਣੀ ਹੈ, ਇਹਨੇ ਬੜੇ ਵੱਡੇ ਵੱਡੇ ਗੱਪ ਮਾਰ ਕੇ, ਲਾਰੇ ਲਾ ਕੇ ਆਪਣੀਆਂ ਵੋਟਾਂ ਲੈ ਲਈਆਂ। ਉਹ ਬਕਾਇਆ ਖੜਾ, ਸਰਕਾਰ ਉਹ ਤੁਰੰਤ ਰਿਲੀਜ਼ ਕਰੇ।
ਗਰਮੀ ਆ, ਪੱਖਿਆਂ ਦਾ ਕੋਈ ਪ੍ਰਬੰਧ ਨਹੀਂ, ਪਰ ਉਹਦੇ ਬਾਵਜੂਦ ਬੈਠੇ ਆ। ਥੋੜਾ ਸਮਾਂ ਲਈ ਹੋਰ ਬੈਠੋ। ਆਪਣੇ ਸਾਥੀ ਆਗੂ ਗਏ ਆ ਮੰਗ ਪੱਤਰ ਦੇਣ। ਜਿੰਨਾ ਚਿਰ ਤੁਸੀਂ ਇੱਥੇ ਬੈਠੇ ਆ, ਓਨੇ ਚਿਰ ਵੀ ਉਹ ਮੰਗ ਪੱਤਰ ਦੇ ਕੇ ਆਉਣਗੇ ਆਪਾਂ।
ਨਰੇਗਾ ਮਜ਼ਦੂਰਾਂ ਬੰਦ ਕੀਤਾ ਕੰਮ ਚਾਲੂ ਕਰੋ।
ਉਹ ਤਰਸੇਮ ਨੂੰ ਪਿੱਛੇ ਕਰੀ ਯਾਰ, ਉਹਨੂੰ ਪਿੱਛੇ ਕਰ।
ਸੌ ਰੁਪਇਆ ਦਿਹਾੜੀ ਲਾਗੂ ਕਰੋ। ਵਿਧਵਾ ਬੁਢਾਪਾ ਅੰਗਹੀਣ ਪੈਨਸ਼ਨ ਪੰਜ ਹਜ਼ਾਰ ਰੁਪਇਆ ਲਾਗੂ ਕਰੋ। ਵਿਧਵਾ ਬੁਢਾਪਾ ਅੰਗਹੀਣ ਪੈਨਸ਼ਨ ਪੰਜ ਹਜ਼ਾਰ ਰੁਪਇਆ ਲਾਗੂ ਕਰੋ।
ਵੋਟਾਂ ਵੇਲੇ ਕੀਤੀਆਂ ਗਰੰਟੀਆਂ ਲਾਗੂ ਕਰੋ। ਜੋ ਝੂਠੇ ਚੋਣ ਵਾਅਦੇ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਝੂਠੇ ਚੋਣ ਵਾਅਦੇ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪਿੱਟੋ ਹਾਏ ਹਾਏ, ਤੁਸੀਂ ਵੀ ਪਿੱਟੋ ਹਾਏ ਹਾਏ, ਮੈਂ ਵੀ ਪਿੱਟਾਂ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਨਰੇਗਾ ਦਾ ਕੰਮ ਤੁਰੰਤ ਚਾਲੂ ਕਰੋ। ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ? ਧੰਨਵਾਦ ਸਾਥੀਓ, ਸਾਰੀਆਂ ਭੈਣਾਂ ਭਰਾਵਾਂ ਦਾ ਧੰਨਵਾਦ। ਲੋਕ ਕੀ ਕਰਨਗੇ ਜੇਲ੍ਹਾਂ ਥਾਣੇ? ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਨਰੇਗਾ ਮਜ਼ਦੂਰਾਂ ਬੰਦ ਕੰਮ ਕਰਨ ਵਾਲੀ ਸਰਕਾਰ ਮੁਰਦਾਬਾਦ। ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ। ਨਰੇਗਾ ਦਾ ਬੰਦ ਕੀਤਾ ਕੰਮ ਚਾਲੂ ਕਰੋ। ਹੜ੍ਹਾਂ ਬਾਰਸ਼ਾਂ ਨਾਲ ਢਹਿ ਢੇਰੀਆਂ ਮਕਾਨਾਂ ਦਾ ਮੁਆਵਜ਼ਾ ਦਿਓ। ਹੜ੍ਹਾਂ ਨਾਲ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿਓ। ਮਜ਼ਦੂਰਾਂ ਦਾ ਸਾਂਝਾ ਮੋਰਚਾ, ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ, ਪੀੜੀਆਂ ਭੈਣਾਂ ਦਾ।
ਹਾਂਜੀ ਪ੍ਰਧਾਨ ਜੀ, ਅ, ਕੀ ਨਾਮ ਆ ਤੁਹਾਡਾ ਜੀ, ਕਿਹੜੀ ਕਿਹੜੀ ਜਥੇਬੰਦੀ ਹੈ, ਜਿਹੜਾ ਤੁਸੀਂ ਅੱਜ ਅ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਹੈ, ਜੋ ਪਿੱਛੇ ਜੋ ਹੜ੍ਹ ਪ੍ਰਭਾਵਿਤ ਕਰਕੇ ਲੋਕਾਂ ਦੇ ਮਕਾਨ ਡਿੱਗੇ ਆ, ਜੋ ਇੰਨੀ ਅ, ਬਿਪਤਾ ਆਈ ਆ ਲੋਕਾਂ ਤੇ ਹੜ੍ਹ ਦੇ ਪਾਣੀ ਕਰਕੇ, ਬਰਸਾਤਾਂ ਕਰਕੇ, ਤੇ ਅੱਜ ਤੁਸੀਂ ਇੱਥੇ ਮੁਕਤਸਰ ਮੁਕਤਸਰ ਸਾਹਿਬ ਅ, ਜੋ ਡੀਸੀ ਦਰਬਾਰ ਦੇ ਅੱਗੇ ਧਰਨਾ ਲਾਇਆ ਹੈ, ਇੱਕ ਮੋਦੀ ਸਰਕਾਰ ਵੱਲੋਂ ਜੋ ਸੋਲਾਂ ਸੌ ਕਰੋੜ ਰੁਪਈਆ ਦਾ ਜੋ ਅ, ਬਜਟ ਇਹਨਾਂ ਨੇ ਰੱਖਿਆ ਆ, ਕਿਸਾਨਾਂ ਲਈ ਤੇ ਗਰੀਬਾਂ ਵਾਸਤੇ ਇਹਨਾਂ ਨੇ ਹਜੇ ਤੱਕ ਪੰਜਾਬ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਕੋਈ ਅਜੇ ਰਾਹਤ ਫੰਡ ਜੋ ਇਹਨਾਂ ਨੇ ਨਹੀਂ ਐਲਾਨ ਕੀਤਾ, ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ, ਮੈਂ ਮਨਰੇਗਾ ਵਰਕਰ ਯੂਨੀਅਨ ਦਾ ਸੂਬਾ ਆਗੂ ਹਾਂ। ਅੱਜ ਜਿਹੜੇ ਸਾਰੇ ਪੰਜਾਬ ਦੇ ਵਿੱਚ ਗਿਆਰਾਂ ਤੇ ਬਾਰਾਂ ਦੇ ਅਸੀਂ ਧਰਨੇ ਡੀਸੀ ਦਫ਼ਤਰਾਂ ਦੇ ਮੂਹਰੇ ਰੱਖੇ ਆ, ਇਹ ਮਜ਼ਦੂਰ ਜਥੇਬੰਦੀਆਂ ਦਾ ਇੱਕ ਸਾਂਝਾ ਸਾਡਾ ਮੋਰਚਾ ਜਿਹੜਾ ਪੰਜਾਬ ਦੇ ਅੰਦਰ ਚੱਲ ਰਿਹਾ। ਅੱਜ ਉਸ ਮੋਰਚੇ ਦੇ ਅਕਾਲ ਤੇ ਜਿਹੜਾ ਅੱਜ ਮੁਕਤਸਰ ਸਾਹਿਬ ਦੇ ਵਿੱਚ ਅਸੀਂ ਇਕੱਠ ਰੱਖਿਆ, ਇਸ ਕਰਕੇ ਜਿਹੜੀ ਵੱਡੀ ਪੱਧਰ ਤੇ ਜਿਹੜੀ ਪੰਜਾਬ ਨੂੰ ਸਾਡੇ ਨੂੰ ਮਾਰ ਪਈ ਹੈ, ਕਿਉਂਕਿ ਅੱਠ ਦਸ ਜ਼ਿਲ੍ਹਿਆਂ ਦੇ ਵਿੱਚ ਪਾਣੀ ਦੀ ਮਾਰ ਨਾਲ ਜਿਹੜੇ ਲੋਕਾਂ ਦਾ ਉੱਥੇ ਬਹੁਤ ਵੱਡਾ ਬੁਰਾ ਹਾਲ ਤੇ ਨੁਕਸਾਨ ਹੋਇਆ। ਉੱਥੇ ਜਿਹੜੇ ਮਜ਼ਦੂਰ ਸੀ ਸਾਡੇ ਜਿਹੜੇ ਵਿਚਾਰੇ, ਉਹਨਾਂ ਦਾ ਵੀ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਜਿਹੜਾ ਪਿਛਲੇ ਦਿਨੀ ਆ ਦੋ ਤਿੰਨ ਦਿਨ ਪਹਿਲਾਂ ਭਗਵੰਤ ਮਾਨ ਨੇ ਜਿਹੜਾ ਇੱਕ ਬਿਆਨ ਦਿੱਤਾ ਵੀ ਜਿਹੜਾ ਕਿਸਾਨਾਂ ਨੂੰ ਵੀਹ ਹਜ਼ਾਰ ਰੁਪਈਆ ਕਿੱਲੇ ਦੇ ਮਗਰ ਜਿਹੜਾ ਉਹਨਾਂ ਦਾ ਡੋਬਾ ਸੋਕਾ ਉਹਨਾਂ ਨੂੰ ਦਿੱਤਾ ਜਾਊਗਾ। ਪਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਉੱਥੇ ਹੋਰ ਲੋਕ ਆ ਜਿਹੜੇ ਉਹ ਨਹੀਂ ਸੀ ਰਹਿੰਦੇ ਉੱਥੇ, ਕਿਉਂਕਿ ਅਸੀਂ ਕਿਸਾਨਾਂ ਦੇ ਵਿਰੁੱਧ ਨਹੀਂ, ਵਿਰੁੱਧ ਹਾਂ ਅਸੀਂ ਇਸ ਬੇਈਮਾਨ ਸਰਕਾਰਾਂ ਦੇ ਕਿ ਜਿਹੜੀਆਂ ਸਮੇਂ-ਸਮੇਂ ਦੇ ਸਿਰ ਦੇ ਵਿੱਚ ਜਿਹੜਾ ਸਾਡੇ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਪਾੜਾ ਪਾਉਂਦੇ ਆ। ਆ ਹੁਣ ਉੱਥੇ ਕੁਛ ਕੁ ਘੜੰਮ ਚੌਧਰੀ ਆ ਜਿਹੜੇ ਉੱਥੇ ਬਿਆਨ ਦੇ ਰਹੇ ਵੀ ਸਾਡੀਆਂ ਫਸਲਾਂ ਡੁੱਬ ਗਈਆਂ ਜੀ, ਇਹ ਤਾਂ ਰਾਸ਼ਨ ਸਾਡੇ ਵਾਸਤੇ ਆਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਿਹੜਾ ਇਹ ਰਾਸ਼ਨ ਆਇਆ ਕੀ ਇਹ ਤੁਹਾਡੇ ਵਾਸਤੇ ਆਇਆ? ਕੀ ਉੱਥੇ ਪਿੰਡਾਂ ਦੇ ਵਿੱਚ ਹੋਰ ਲੋਕ ਨਹੀਂ ਸੀ ਵੱਸਦੇ? ਕਿਉਂਕਿ ਇਹ ਬੇਈਮਾਨ ਜਿਹੜੀਆਂ ਸਰਕਾਰਾਂ ਉੱਥੇ ਇਹਨਾਂ ਦੇ ਹੀ ਛੱਡੇ ਹੋਏ ਘੜੰਮ ਚੌਧਰੀ ਆ ਜਿਹੜੇ ਉਹ ਉਹ ਸਾਡੇ ਆਮ ਲੋਕਾਂ ਦੇ ਵਿੱਚ ਫੁੱਟ ਪਵਾਉਣਾ ਚਾਹੁੰਦੇ ਆ। ਜਿਹੜਾ ਸਾਡਾ ਮਜ਼ਦੂਰ ਤੇ ਕਿਸਾਨ ਦਾ ਰਿਸ਼ਤਾ, ਉਹ ਸਾਡਾ ਇੱਕ ਨੌ ਮਾਸ ਦਾ ਰਿਸ਼ਤਾ, ਉਹ ਕਦੇ ਨਹੀਂ ਟੁੱਟ ਸਕਦਾ। ਇਸ ਕਰਕੇ ਅਸੀਂ ਜਿਹੜੀ ਅੱਜ ਧਰਨਾ ਜਿਹੜਾ ਮੁਕਤਸਰ ਸਾਹਿਬ ਦੇ ਵਿੱਚ ਦਿੱਤਾ, ਕਿਉਂਕਿ ਇਹ ਸਾਡੀਆਂ ਅੱਠ ਜਥੇਬੰਦੀਆਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਕਾਲ ਹੈ ਵੀ ਗਿਆਰਾਂ ਤੇ ਬਾਰਾਂ ਦੇ ਧਰਨੇ ਆ ਜਿਹੜੇ ਉਹ ਡੀਸੀ ਦਫ਼ਤਰਾਂ ਮੂਹਰੇ ਦਿੱਤੇ ਜਾਣਗੇ। ਤੋ ਇਸ ਕਰਕੇ ਆ ਜਿਹੜਾ ਵੀ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਪੰਜ ਪੰਜ ਲੱਖ ਰੁਪਈਆ ਉਹ ਮਜ਼ਦੂਰਾਂ ਨੂੰ ਆ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਮਾਲ ਡੰਗਰ ਰੁੜ ਕੇ ਨਾਲ ਮਜ਼ਦੂਰਾਂ ਦੇ ਵੀ ਉਹਨਾਂ ਨੂੰ ਨਾਲ ਦਿੱਤਾ ਜਾਵੇ। ਤੇ ਨਾਲ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਵੀਹ ਹਜ਼ਾਰ ਰੁਪਈਆ ਕਿੱਲੇ ਮਗਰ ਕਿਸਾਨਾਂ ਦਾ, ਉਹ ਅਸੀਂ ਕਹਿੰਦੇ ਵੀ ਉਹਨੂੰ ਵਧਾਇਆ ਵਧਾਇਆ ਜਾਵੇ ਉਹਨੂੰ। ਪਰ ਜਿਹੜੀ ਸੈਂਟਰ ਗੌਰਮੈਂਟ ਬੇਈਮਾਨ ਹੈ, ਉਹ ਸੋਲਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਨੂੰ ਦੇ ਕੇ ਗਈ ਹੈ, ਪਰ ਉਹ ਉਹਦੇ ਤੇ ਵੀ ਮੋਦੀ ਨੇ ਜਿਹੜਾ ਬਿਆਨ ਨਹੀਂ ਦਿੱਤਾ ਵੀ ਇਹ ਮਜ਼ਦੂਰਾਂ ਨੂੰ ਵੀ ਅਸੀਂ ਦੇ ਰਹੇ ਹਾਂ ਜਾਂ ਕਿਵੇਂ ਆ। ਉਹਨਾਂ ਨੇ ਇਕੱਲੇ ਕਿਸਾਨਾਂ ਦਾ ਨਾਂ ਲਿਆ ਵੀ ਅਸੀਂ ਹੁਣ ਇੱਕ ਉਹਨੇ ਨਾਲ ਬਿਆਨ ਦਿੱਤਾ ਵੀ ਅਸੀਂ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਤੁਰੰਤ ਖਾਤਿਆਂ ਦੇ ਵਿੱਚ ਪਾਵਾਂਗੇ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਪੰਜਾਬ ਸਰਕਾਰ ਤਾਂ ਕ- ਕਹਿੰਦੀ ਸੀਗੀ, ਅ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀਗੇ ਵੀ ਸੱਥਾਂ ਤੋਂ ਸਰਕਾਰ ਚੱਲਿਆ ਕਰੂਗੀ। ਐ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਬਾਨਵੇਂ ਐਮ ਐਲ ਏ ਇਹਨਾਂ ਨੂੰ ਜਿਤਾਏ। ਕਿ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਸਰਕਾਰ ਬਣਾਉਣ ਤੋਂ ਪਹਿਲਾਂ, ਕੀ ਇਹਨਾਂ ਦੇ ਵਾਅਦੇ ਪੂਰੇ ਹੋ ਗਏ ਸਾਰੇ ਲੋਕਾਂ ਦੇ?
ਬਿਲਕੁਲ ਨਹੀਂ, ਸਾਢੇ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਇਹ ਸਰਕਾਰ ਨੇ ਜਿਹੜਾ ਉਹ ਕ੍ਰਿਕਟ ਵਾਲਾ ਦਾ ਰੰਗ ਦਿਖਾਇਆ, ਕਿਉਂਕਿ ਆ ਤੁਸੀਂ ਵੇਖੋ ਧਰਨਾਕਾਰੀਆਂ ਤੇ ਕਿੰਨੇ ਲਾਠੀ ਚਾਰਜ ਕੀਤੇ ਗਏ, ਜੇ ਬੱਚੇ ਨੌਕਰੀਆਂ ਮੰਗਦੇ ਆ ਉਹਨਾਂ ਤੇ ਲਾਠੀ ਚਾਰਜ ਕੀਤੇ ਗਏ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸ ਦੇਣਾ ਚਾਹਣਾ ਵੀ ਆ ਬੰਗਾਲ ਦੇ ਵਿੱਚ ਉੱਥੇ ਮੰਤਰੀਆਂ ਦੇ ਲੋਕਾਂ ਨੇ ਲੀੜੇ ਲਾਹ ਲਏ, ਲੋਕਾਂ ਦੀ ਉਹਨਾਂ ਦੀ ਮੰਤਰੀਆਂ ਦੀ ਕੁੱਟਮਾਰ ਕੀਤੀ, ਪਰ ਉਹ ਦਿਨ ਦੂਰ ਨਹੀਂ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਦਾ ਵੀ ਹਾਲ ਆ ਥੋੜੇ ਸਮੇਂ ਦੇ ਵਿੱਚ ਹੋਣ ਵਾਲਾ ਹੈ। ਇੱਥੇ ਲੋਕਾਂ ਦਾ ਰਾਜ ਹੋਊਗਾ ਤੇ ਲੋਕ ਆਪਦੀ ਮਰਜ਼ੀ ਦੀ ਸਰਕਾਰ ਬਣਾਉਣਗੇ। ਲੋਕਾਂ ਦਾ ਇਹ ਵੀ ਹੈ ਕਿ ਲੋਕ ਉੱਠਣੇ ਸ਼ੁਰੂ ਹੋ ਗਏ, ਲਾਲ ਝੰਡੇ ਦੀ ਸਰਕਾਰ ਬਹੁਤ ਜਲਦੀ ਪੰਜਾਬ ਦੇ ਵਿੱਚ ਵੀ ਆਉਣ ਵਾਲੀ ਹੈ।
ਪ੍ਰਧਾਨ ਜੀ, ਅ, ਗਰੀਬਾਂ ਦੀ ਵੋਟ ਪਚਾਸੀ ਪਰਸੈਂਟ ਵੋਟ ਹੈ। ਅ, ਜੇ ਇਹ ਜਿਹੜੇ ਅ, ਲੀਡਰ ਆ ਵੱਡੇ, ਜੇ ਆਖਣ ਇਕੱਲੇ ਅਸੀਂ ਅ, ਜਿਹੜੇ ਗਰੀਬ ਆ, ਮਾਤੜ ਲੋਕ ਆ, ਜੇ ਇਹਨਾਂ ਦੀ ਵੋਟਾਂ ਨਾਲ ਜਿੱਤਦੇ ਆ, ਪਚਾਸੀ ਪਰਸੈਂਟ ਜੋ ਗਰੀਬਾਂ ਦੀ ਵੋਟ ਹੈ, ਇਹ ਅਸੀਂ ਗਰੀਬਾਂ ਦੀ ਵੋਟ ਨਾਲ ਜਿੱਤਦੇ ਆ। ਪਰ ਇਹ ਗਰੀਬਾਂ ਦੇ ਨਾਲ ਹੀ ਕਿ ਦੋਨਾਂ ਸਰਕਾਰਾਂ ਵੱਲੋਂ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਜੋ ਕਾਣੀ ਵੰਡ ਜੋ ਇਹਨਾਂ ਮਜ਼ਦੂਰਾਂ ਨਾਲ ਹੀ ਕਿਉਂ ਕੀਤੀ ਜਾਂਦੀ ਹੈ?
ਦੇਖੋ ਜੀ, ਇਹ ਜਿਹੜੇ ਆਏ ਪੰਜਾਂ ਸਾਲਾਂ ਬਾਅਦ ਸਾਨੂੰ ਲੋਲੀਪੋਪ ਦੇ ਕੇ ਜਿਹੜੀਆਂ ਵੋਟਾਂ ਲੈ ਲੈਂਦੇ ਆ, ਪਰ ਇਹ ਸਾਡੇ ਲੋਕ ਹੁਣ ਬਿਲਕੁਲ ਸਿਆਣੇ ਹੋ ਚੁੱਕੇ ਆ, ਕਿਉਂਕਿ ਇਹ ਅਠਾਰਾਂ ਪਰਸੈਂਟ ਲੋਕ ਆ ਜਿਹੜੇ, ਮੈਂ ਥੋੜਾ ਜਿਹਾ ਦਸ ਜ਼ਮੀਨ ਵਾਲੇ ਪਾਸੇ ਵੀ ਜਾਣਾ ਚਾਹਣਾ, ਜਿਹੜੇ ਅਠਾਰਾਂ ਪਰਸੈਂਟ ਇਹ ਲੋਕ ਹੈ, ਕਿਉਂਕਿ ਇਹ ਸੱਤਰ ਪਝੱਤਰ ਸਾਲ ਤੋਂ ਆ ਜਿਹੜਾ ਇਹ ਸੱਤਾ ਦੇ ਉੱਤੇ ਕਾਬਜ਼ ਹੈ। ਜਿਹੜਾ ਉੱਨੀ ਸੌ ਬਹੱਤਰ ਦਾ ਲੈਂਡ ਸੀਡ ਐਕਟ ਹੈ, ਜਿਹੜਾ ਉੱਨੀ ਸੌ ਬਹੱਤਰ ਦਾ ਵੀ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਪਰ ਮੈਂ ਇਹ ਵੀ ਦੱਸਣਾ ਚਾਹਣਾ, ਇਹ ਬੇਈਮਾਨ ਸਰਕਾਰਾਂ ਨੂੰ ਵੀ ਉਹ ਦਿਨ ਦੂਰ ਨਹੀਂ ਗਾ, ਲੋਕ ਉੱਠਣੇ ਸ਼ੁਰੂ ਜਾਗਰੂਕ ਹੋ ਚੁੱਕੇ ਆ, ਉੱਠਣੇ ਸ਼ੁਰੂ ਹੋ ਚੁੱਕੇ ਆ। ਜ਼ਮੀਨਾਂ ਤੇ ਵੀ ਕਬਜ਼ਾ ਅਸੀਂ ਜਿਹੜੀਆਂ ਵੱਡੇ ਵੱਡੇ ਧਨਾਢ ਬੰਦਿਆਂ ਕੋਲੇ ਜ਼ਮੀਨਾਂ ਪਈਆਂ ਹਜ਼ਾਰਾਂ ਏਕੜਾਂ, ਜਿਵੇਂ ਬਾਦਲ ਵਰਗੇ ਆ ਜਾਂ ਸਰਾਏ ਨਾਗਾ ਵਾਲੇ ਕੈਪਟਨ ਆ ਦੂਜੇ ਹੈਗੇ ਆ ਹਰਚਰਨ ਸਿੰਘ ਬਰਾੜ ਵਰਗੇ ਆ, ਜਾਂ ਮਹਾਰਾਜਿਆਂ ਦੀਆਂ ਵੱਡੀਆਂ ਵੱਡੀਆਂ ਜ਼ਮੀਨਾਂ ਇੱਥੇ ਹਜ਼ਾਰਾਂ ਕਿੱਲੇ ਏਕੜ ਆ ਫਰੀਦਕੋਟ ਰਾਜੇ ਦੇ ਆਲੇ ਦੀ ਪਈ ਹੈ, ਉਹ ਉਹ ਅਠਾਹਠ ਸੌ ਪਈ ਹੈ ਜ਼ਮੀਨ। ਪਰ ਇਹ ਇਹ ਕਬਜ਼ਾ ਜਿਹੜਾ ਉਹ ਅਸੀਂ ਮਜ਼ਦੂਰ ਹੁਣ ਕਰਾਂਗੇ ਇਹਨਾਂ ਤੇ।
ਅ, ਜੇ ਹੜ੍ਹਾਂ ਦੇ ਕਾਰਨ ਅੱਠ ਪੰਜਾਬ ਦੇ ਅੱਠ ਜ਼ਿਲ੍ਹਿਆਂ ਵਿੱਚ ਜੋ ਇੰਨੀ ਵਿਪਤਾ ਪਈ ਆ, ਆਫਤ ਆਈ ਹੈ, ਜੋ ਗਰੀਬਾਂ ਦੇ ਮਕਾਨ ਡਿੱਗੇ ਹੈ, ਕਈ ਵਿੱਚੋਂ ਉਹਨਾਂ ਦੇ ਮੌਤਾਂ ਵੀ ਹੋ ਗਈਆਂ, ਕਈ ਵਿਚਾਰੇ ਗਰੀਬਾਂ ਦੇ ਬੱਚਿਆਂ ਦੀਆਂ ਮੌਤਾਂ ਵੀ ਹੋ ਗਈਆਂ, ਉਹਨਾਂ ਦੇ ਮਕਾਨ ਡਿੱਗੇ, ਉਹਨਾਂ ਦੇ ਜੋ ਪਸ਼ੂ ਮਰ ਗਏ, ਉਹਨਾਂ ਦਾ ਸਮਾਨ ਘਰਾਂ ਦਾ ਰੁੜ ਗਿਆ ਸਾਰਾ। ਤੇ ਪੰਜਾਬ ਸਰਕਾਰ ਨੇ ਇਹਨਾਂ ਨੂੰ ਹਜੇ ਤੱਕ ਕੋਈ ਰਾਹਤ ਫੰਡ ਉਹਨਾਂ ਨੂੰ ਨਹੀਂ ਜਾਰੀ ਕੀਤੀ। ਇੱਕ ਕੇਂਦਰ ਸਰਕਾਰ ਵੱਲੋਂ ਜੋ ਜੋ ਨਰੇਗਾ ਦਾ ਕੰਮ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਮੈਂ ਦੱਸ ਰਿਹਾ ਵੀ ਇਹਨਾਂ ਦੀਆਂ ਚੋਰ ਮੋਰੀਆਂ, ਜਿਹੜੇ ਉਧਰ ਹੜ੍ਹਾਂ ਦੇ ਲੋਕ, ਹੜ੍ਹਾਂ ਦੇ ਨਾਲ ਲੋਕ ਮਰ ਰਹੇ ਆ ਵਿਚਾਰੇ, ਰੋਟੀ ਪਾਣੀ ਤੋਂ ਮੁਹਤਾਜ ਆ ਲੋਕ, ਪੰਦਰਾਂ ਪੰਦਰਾਂ ਦਿਨ ਲੋਕ ਛੱਤਾਂ ਦੇ ਉੱਪਰ ਬੈਠੇ ਰਹੇ ਆ। ਇਹ ਇਹਨਾਂ ਦੇ ਜਿਹੜੇ ਮੰਤਰੀ ਸੰਤਰੀ ਆ ਉੱਥੇ ਜਾ ਕੇ ਕਿਸ਼ਤੀਆਂ ਤੇ ਸਲਫੀਆਂ ਲੈ ਕੇ ਆ ਗਏ। ਤੇ ਜਿਹੜੇ ਮੈਂ ਸਲੂਟ ਆ ਉਹਨਾਂ ਭਰਾਵਾਂ ਨੂੰ ਜਿਹੜੇ ਉੱਥੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਕੇ ਜਾਂ ਹਰੇ ਚਾਰੇ ਦੀਆਂ ਆਉਣ ਜਾਂ ਤੂੜੀ ਦੀਆਂ ਆਉਣ, ਚਾਹੇ ਉਹ ਰੋਟੀ ਪਾਣੀ ਦਾ ਹੋਵੇ, ਉੱਥੇ ਆਮ ਲੋਕਾਂ ਨੇ ਤੇ ਜਿਹੜੀਆਂ ਐਨ ਜੀ ਓ ਚੱਲਦੀਆਂ ਉਹ ਆਮ ਲੋਕਾਂ ਨੇ ਉੱਥੇ ਜਾ ਕੇ ਸੇਵਾ ਕੀਤੀ ਹੈ। ਪਰ ਇਹ ਜਿੰਨੇ ਮੰਤਰੀ ਸੰਤਰੀ ਹੈ ਇਹ ਸਾਰੇ ਫੋਟੋਆਂ ਖਿਚਾ ਕੇ ਆਏ ਆ ਤੇ ਜਿਹੜੇ ਉੱਥੇ ਝੂਠੇ ਵਾਅਦੇ ਲੋਕਾਂ ਨਾਲ ਕਰਕੇ ਆਏ ਆ, ਤਾਂ ਇੰਨਾ ਵੱਡਾ ਲੋਕਾਂ ਦਾ ਨੁਕਸਾਨ ਹੋ ਗਿਆ। ਇਹ ਤੁਸੀਂ ਵੇਖੋ ਜੀ, ਆਮ ਲੋਕ ਆ ਜਿਹੜੇ ਉਹ ਲੋਕ ਉਹਨਾਂ ਦੀ ਜਾ ਕੇ ਮਦਦ ਕਰਨਗੇ, ਪਰ ਇਹ ਮੰਤਰੀ ਸੰਤਰੀ ਆ ਜਿਹੜੇ ਇਹ ਕੱਲੀਆਂ ਫੋਟੋਆਂ ਉੱਥੇ ਖਿਚਾ ਕੇ ਤੇ ਕੱਲੀਆਂ ਭੁੰਜੇ ਬਹਿ ਕੇ ਰੋਟੀਆਂ ਦੋ ਦੋ ਫੜ ਕੇ ਤੇ ਇਹਨਾਂ ਨੂੰ ਤਾਂ ਗਰੀਬਾਂ ਕੋਲੋਂ ਵੈਸੇ ਹੀ ਮੁਸ਼ਕ ਆਉਂਦਾ, ਪਰ ਇਹ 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 ਇਹਨਾਂ ਦੀਆਂ ਜਿਹੜੀਆਂ ਇਹ ਚੋਰ ਮੋਰੀਆਂ ਇਹਨਾਂ ਦੀਆਂ, ਇਹ ਲੋਕ ਵਿਖਾਲਾ ਹੈ। ਇਹ
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਸੈਂਟਰ ਗੌਰਮੈਂਟ ਕੋਲੋਂ ਤੇ ਪੰਜਾਬ ਸਰਕਾਰ ਕੋਲੋਂ, ਵੀ ਜਿਹੜਾ ਵੱਡੀ ਪੱਧਰ ਤੇ ਲੋਕਾਂ ਦਾ ਉੱਥੇ ਨੁਕਸਾਨ ਹੋਇਆ, ਜਿਵੇਂ ਵੇਖੋ ਤੁਸੀਂ ਉੱਥੇ ਹਜ਼ਾਰਾਂ ਮੰਡੀਆਂ ਦੇ ਵਿੱਚ ਲੇਬਰਾਂ ਨੇ ਕੰਮ ਕਰਨਾ ਸੀ, ਉੱਥੇ ਲੇਬਰਾਂ ਦਾ ਕੰਮ ਰੁਕ ਗਿਆ। ਉੱਥੇ ਹਜ਼ਾਰਾਂ ਲੋਕਾਂ ਨੇ ਮਨਰੇਗਾ ਦਾ ਉੱਥੇ ਕੰਮ ਕਰਨਾ ਸੀ, ਮਨਰੇਗਾ ਦਾ ਉੱਥੇ ਕੰਮ ਖਤਮ ਹੋ ਗਿਆ। ਉਹ ਲਗਭਗ ਸਾਲ ਇੱਕ ਤੀਕ ਤਾਂ ਵੈਸੇ ਹੀ ਉੱਥੇ ਜਿਹੜਾ ਚਿੱਕੜ ਹੈ ਜਾਂ ਉਹ ਪਾਣੀ ਨਹੀਂ ਸੁੱਕਣਾ, ਉੱਥੇ ਬਹੁਤ ਮੰਦਾ ਲੋਕਾਂ ਦਾ ਹਾਲ ਹੈ। ਇਸ ਕਰਕੇ ਹੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਫੌਰੀ ਤੌਰ ਤੇ ਭਗਵੰਤ ਮਾਨ ਸਰਕਾਰ ਹੈ ਜਿਹੜੀ ਉਹ ਐਲਾਨ ਕਰੇ ਵੀ ਗਰੀਬਾਂ ਨੂੰ ਵੀ ਅਸੀਂ ਨਾਲ ਹੈ ਜਿਹੜਾ ਲੀੜਾ ਕੱਪੜਾ ਜੋ ਵੀ ਉਹਨਾਂ ਨੂੰ ਪੰਜ ਪੰਜ ਲੱਖ ਰੁਪਈਏ ਦੀ ਗ੍ਰਾਂਟ ਹੈ, ਜਾਂ ਡੰਗਰਾਂ ਦਾ ਨੁਕਸਾਨ ਹੋਇਆ ਉੱਥੇ ਜਿਨ੍ਹਾਂ ਦੀਆਂ ਮੱਝਾਂ ਬੱਕਰੀਆਂ ਮਰੀਆਂ, ਉਹਨਾਂ ਨੂੰ ਲੱਖ ਲੱਖ ਰੁਪਈਏ ਦਾ ਨਾਲ ਡੰਗਰਾਂ ਦਾ ਵੀ ਮੁਆਵਜ਼ਾ ਦਿੱਤਾ ਜਾਵੇ। ਇਹ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ।
ਅ, ਜੋ ਕਿਸਾਨਾਂ ਨੂੰ ਇੱਕ ਏਕੜ ਦੇ ਮਗਰ ਵੀਹ ਹਜ਼ਾਰ ਰੁਪਇਆ ਇਹਨਾਂ ਨੇ ਐਲਾਨ ਕੀਤਾ ਹੈ, ਕਿ ਤੁਹਾਨੂੰ ਨਹੀਂ ਲੱਗਦਾਗਾ ਵੀ ਕਿੱਲੇ ਦੀ ਅੱਸੀ ਅੱਸੀ ਹਜ਼ਾਰ ਦੀ ਫਸਲ, ਲੱਖ ਲੱਖ ਦੀ ਫਸਲ ਜੋ ਕਿਸਾਨਾਂ ਦੀ ਹੈ, ਉਹਨਾਂ ਨੂੰ ਵੀਹ ਹਜ਼ਾਰ ਰੁਪਇਆ ਥੋੜ੍ਹਾ ਹੈ?
ਦੇਖੋ ਜੀ, ਮੈਂ ਪਹਿਲਾਂ ਹੀ ਕਹਿ ਹਟਿਆ ਵੀ ਉਹ ਵੀਹ ਹਜ਼ਾਰ ਤੋਂ ਵਧਾਇਆ ਜਾਵੇ ਉਹਨੂੰ, ਕਿਉਂਕਿ ਵੀਹ ਹਜ਼ਾਰ ਦਾ ਆਪਾਂ ਨੂੰ ਵੀ ਪਤਾ ਵੀ ਉਹ ਜਿਹੜਾ ਕਿਸਾਨ ਦਾ ਗੁਜ਼ਾਰਾ ਨਹੀਂ ਹੁੰਦਾ, ਕਿਉਂਕਿ ਲੱਖ ਲੱਖ ਰੁਪਈਏ ਦੀ ਜਿਹੜੀ ਫਸਲ ਹੈ ਉਹ ਨਿਕਲਦੀ ਹੈ। ਉਹਦੇ ਨਾਲ ਸਾਡੇ ਮਜ਼ਦੂਰਾਂ ਨੇ ਵੀ ਉੱਥੋਂ ਢਿੱਡ ਪਾਲਣਾ ਸੀ, ਖੇਤਾਂ ਦੇ ਵਿੱਚ ਕੰਮ ਕਰਨਾ ਸੀ, ਪਰ ਉਹ ਲਗਭਗ ਨਾਲ ਮਜ਼ਦੂਰਾਂ ਦਾ ਵੀ ਹੈ ਜਿਹੜਾ ਉਹ ਕੰਮ ਖਤਮ ਹੋ ਚੁੱਕਿਆ। ਨਾਲ ਮੈਂ ਇਹ ਵੀ ਮੰਗ ਕਰਦਾ ਵੀ ਗੋਦਾਮਾਂ ਦੇ ਵਿੱਚ ਚੌਲ ਹੈ ਜਿਹੜੇ, ਕਣਕ ਹੈ, ਉਹ ਪਤਾ ਹੀ ਨਹੀਂ ਕਿੰਨੀ ਕੁ ਸੜ ਗਲ ਰਹੀ ਹੈ, ਉੱਥੇ ਬੋਰੀਆਂ ਦੇ ਵਿੱਚ ਖਰਾਬ ਹੋਈ ਜਾ ਰਹੀ ਹੈ। ਉਹ ਹੁਣ ਮੌਕਾ ਜਿਹੜਾ ਪੰਜਾਬ ਸਰਕਾਰ ਹੈ ਉਹ ਲੋਕਾਂ ਨੂੰ ਦਾਲ ਚੌਲ ਹੈ ਜਿਹੜੇ, ਆਟਾ ਦਾਲ ਹੈ, ਉਹ ਜਿਹੜਾ ਸਾਰਾ ਰਸੋਈ ਨਾਲ ਸੰਬੰਧਿਤ ਚੀਜ਼ਾਂ ਉਹ ਲੋਕਾਂ ਨੂੰ ਮੁਹੱਈਆ ਫ੍ਰੀ ਕਰਾਈਆਂ ਜਾਣ।
ਅ, ਪ- ਅ, ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਸੀਗੀਆਂ, ਉਹਨਾਂ ਵੱਲੋਂ ਪੰਦਰਾਂ ਕਿਲੋ ਇੱਕ ਜੀ ਦੀ ਕਣਕ ਆਉਂਦੀ ਸੀਗੀ, ਜੋ ਪੰਜਾਬ ਸਰਕਾਰ ਨੇ ਇਹਨਾਂ ਨੂੰ ਘਟਾ ਕੇ ਪੰਜ ਕਿਲੋ ਕੀਤੀ ਗਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਦੇਖੋ ਜੀ, ਇਹ ਲੋਕਡਾਊਨ ਦਾ ਬਹਾਨਾ ਸੀ। ਇਹ ਲੋਕਡਾਊਨ ਦੇ ਵਿੱਚ ਬੀ ਪੀ ਐਲ ਤੇ ਅੰਤੋਦਿਆ ਦਾ ਕਾਰਡ ਜਿਹੜਾ ਹੁੰਦਾ ਸੀਗਾ, ਉਹ ਉਹ ਬਜ਼ੁਰਗਾਂ ਦੀ ਹਜ਼ਾਰਾਂ ਮਤਲਬ ਕਿ ਕੁਆਂਟਲਾਂ ਦੇ ਹਿਸਾਬ ਨਾਲ ਕਣਕ ਆਉਂਦੀ ਸੀ। ਸਾਨੂੰ ਆਟਾ, ਦਾਲ, ਚੌਲ, ਮਿੱਟੀ ਦੇ ਤੇਲ ਤੀਕ ਹੈ ਜਿਹੜਾ ਉਹ ਸਾਨੂੰ ਸਾਰਾ ਮਿਲਦਾ ਸੀ ਡਿਪੂਆਂ ਤੋਂ। ਪਰ ਉਹ ਇੱਕ ਲੋਕਡਾਊਨ ਦੇ ਨਾਲ ਜਿਹੜਾ ਉਹ ਇਹਨਾਂ ਨੇ ਸਾਰਾ ਬੰਦ ਕਰਤਾ। ਇੱਕ ਸਿਆਸਤ ਸੀ ਇਹਨਾਂ ਦੀ ਕਿ ਲੋਕਡਾਊਨ ਜਿਹੜਾ ਲਾਉਣ ਦਾ ਮਤਲਬ ਹੀ ਇਹਨਾਂ ਦਾ ਇਹ ਸੀ ਕੀ ਲੋਕ ਉਹਨਾਂ ਦਾ ਕੀ ਲੋਕਾਂ ਦਾ ਨੁਕਸਾਨ ਹੋਇਆ, ਕੀ ਉੱਥੇ ਹੋਇਆ। ਪਰ ਇਹ ਲੋਕਡਾਊਨ ਲਾਉਣ ਦਾ ਇਹੀ ਇਹਨਾਂ ਦਾ ਮਕਸਦ ਸੀਗਾ ਵੀ ਜਿਹੜੇ ਹਜ਼ਾਰਾਂ ਕਾਰਪੋਰੇਟ ਘਰਾਣਿਆਂ ਦੇ ਆ ਉਹ ਕਰਜ਼ੇ ਮਾਫ ਕਰ ਦਿੱਤੇ ਗਏ, ਪਰ ਜਿਹੜੀਆਂ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਤੋਂ ਸਾਡੀਆਂ ਭੈਣਾਂ ਨੇ ਲੋਨ ਲਏ ਸੀਗੇ ਉਹ ਅੱਜ ਤੀਕ ਵੀ ਬੇਈਮਾਨ ਸਰਕਾਰ ਨੇ ਉਹਦੇ ਤੇ ਚੁੱਪੀ ਨਹੀਂ ਤੋੜੀ। ਅਸੀਂ ਕਹਿੰਦੇ ਵੀ ਉਹ ਜਿਹੜਾ ਹਜ਼ਾਰਾਂ ਮਤਲਬ ਕਿ ਹਜ਼ਾਰਾਂ ਰੁਪਈਏ ਭੈਣਾਂ ਦੇ ਲੋਨ ਹੈ ਉਹ ਮਾਫ ਕੀਤੇ ਜਾਣ, ਕਿਉਂਕਿ ਆਤਮ ਹੱਤਿਆ ਸਾਡੀਆਂ ਭੈਣਾਂ ਕਰ ਰਹੀਆਂ, ਕਿਉਂਕਿ ਕਿਸ਼ਤ ਭਰੀ ਨਹੀਂ ਜਾ ਰਹੀ, ਬੇਰੁਜ਼ਗਾਰੀ ਇੰਨੀ ਵੱਧ ਚੁੱਕੀ ਹੈ, ਕਿਉਂਕਿ ਦੋ ਵਕਤ ਦੀ ਰੋਟੀ ਬਣਾਉਣ ਲਈ ਮਜ਼ਦੂਰ ਮੁਹਤਾਜ ਹੈ, ਕਿਉਂਕਿ ਨਰਮਿਆਂ ਦੀਆਂ ਫਸਲਾਂ ਮਾਰੀਆਂ ਗਈਆਂ ਜਿੱਥੋਂ ਮਜ਼ਦੂਰਾਂ ਨੇ ਢਿੱਡ ਆਪਦਾ ਪਾਲਣਾ ਸੀਗਾ।